ਤੀਸਰੀ ਵਾਰ ਇੱਕ ਸਾਲ 'ਚ ਅਟੈਕ ਕੀਤਾ ਜਾਂਦਾ ਔਰ ਕੋਈ ਗ੍ਰਿਫਤਾਰੀ ਨਹੀਂ, ਕੋਈ ਪਛਾਣ ਨਹੀਂ ਕੀਤੀ ਜਾਂਦੀ।
ਲਾਅ ਐਂਡ ਆਰਡਰ ਦੀ ਤਾਂ ਧੱਜੀਆਂ ਉਡਾਈਆਂ ਹੋਈਆਂ ਨੇ ਇੱਥੇ ਸੂਬੇ 'ਚ। ਕਦੇ ਪੁਲਿਸ ਸਟੇਸ਼ਨ 'ਚ ਗ੍ਰੇਨੇਡ ਅਟੈਕ, ਕੱਲ੍ਹ ਰਾਤ ਨੂੰ ਨਵਾਂ ਸ਼ਹਿਰ 'ਚ ਗ੍ਰੇਨੇਡ ਅਟੈਕ ਹੋਇਆ ਹੈ। ਮਜੀਠੇ 'ਚ ਪਤਾ ਨਹੀਂ ਕਿੰਨੀ ਵਾਰੀ ਗ੍ਰੇਨੇਡ ਅਟੈਕ ਹੋ ਚੁੱਕੇ ਨੇ। ਹੁਣ ਹਾਲ ਹੀ ਚਵਿੰਡਾ ਦੇਵੀ ਵੀ ਇੱਕ ਘਰ 'ਚ ਚੋਰੀ ਹੋਈ ਸੀਗੀ, ਵਿਚਾਰੀ ਬੱਚੀ ਇਕੱਲੀ ਸੀਗੀ, ਉਹਨੇ ਕਿਸੇ ਤਰ੍ਹਾਂ ਦਰਵਾਜ਼ਾ ਬੰਦ ਕਰਕੇ ਚੋਰ ਨੂੰ ਭਜਾਇਆ। ਤੇ ਹਰ ਜਗ੍ਹਾ ਚਵਿੰਡੇ 'ਚ ਪਤਾ ਨਹੀਂ ਕਿੰਨੇ ਫਿਰੌਤਿਆਂ ਲਈ ਗੋਲੀਆਂ ਚੱਲੀਆਂ ਨੇ, ਹੁਣ ਇੱਥੇ ਗੋਲੀਆਂ ਚੱਲੀਆਂ ਨੇ, ਪਤਾ ਨਹੀਂ ਸਰਕਾਰ ਕੀ ਕਰ ਰਹੀ ਹੈ। ਤੇ ਜਿੱਥੇ ਤੁਸੀਂ ਦੇਖੋ, ਜਾਂ ਤਾਂ ਗ੍ਰੇਨੇਡ ਅਟੈਕ ਜਾਂ ਫਿਰੌਤੀਆਂ ਦੀ ਮੰਗ ਜਾਂ ਗੋਲੀਬਾਰੀ, ਇਹੀ ਚੱਲ ਰਿਹਾ ਹੈ। ਤੇ ਹੁਣ ਪਤਾ ਨਹੀਂ ਇਹ ਜਿਹੜੇ ਸਾਡੇ ਹਿੰਦੂ ਭਾਈਚਾਰੇ ਵਾਲੇ ਹੈਗੇ, ਉਹਨਾਂ ਨੂੰ ਟਾਰਗੇਟ ਕਰ ਰਹੇ ਨੇ, ਕਿਉਂਕਿ ਜੈਂਤੀਪੁਰ ਵੀ ਇਹੀ ਹੋਇਆ ਸੀਗਾ ਤੇ ਹੁਣ ਇੱਥੇ ਹੋ ਰਿਹਾ ਹੈ, ਜਾਂ ਸਾਡੇ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ। ਪੁਲਿਸ ਪਤਾ ਨਹੀਂ ਕਿਉਂ ਨਹੀਂ ਕੁਝ ਕਾਰਵਾਈ ਕਰ ਰਹੀ ਹੈ ਇਸ ਗੱਲ ਤੇ, ਤੇ ਸਰਕਾਰ ਜਮਾਂ ਹੀ ਚੁੱਪ ਹੈ। ਇੰਨਾ ਬਾਰਡਰ ਸਟੇਟ ਹੈ, ਅਸੀਂ ਅੰਮ੍ਰਿਤਸਰ ਬਿਲਕੁਲ, ਅੰਮ੍ਰਿਤਸਰ ਸਾਹਿਬ ਬਿਲਕੁਲ ਬਾਰਡਰ ਦੇ ਨਾਲ ਹੈ ਤੇ ਕੁਝ ਨਹੀਂ ਕਰ ਰਹੇ।
ਕੀ ਮੰਗ ਕਰਦੇ ਹੋ ਤੁਸੀਂ?
ਮੇਰੀ ਤਾਂ ਇਹੀ ਮੰਗ ਹੈ ਸਰਕਾਰ ਤੋਂ ਕਿ ਜਲਦ ਤੋਂ ਜਲਦ ਇਸ ਦੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਕਿਸੇ ਦੇ ਜਾਨ ਦਾ ਕੋਈ ਨੁਕਸਾਨ ਨਾ ਹੋਵੇ।
ਲੈਂਡ ਪੂਲਿੰਗ ਸਕੀਮ ਤੇ ਸਰਕਾਰ ਦਾ ਯੂਥ ਨਹੀਂ ਚੱਲ ਰਹੇ ਸੀ, ਉਹਨਾਂ ਕਰਕੇ ਕਿੰਨਾ ਕੁ ਦਬਾਅ ਬਣਿਆ ਹੈ, ਵੱਡੀ ਕਾਮਯਾਬੀ ਹੋਈ ਹੈ?
ਪੂਰਾ ਦਬਾਅ ਬਣਿਆ ਹੈ ਤੇ ਜਿੰਨਾ ਕਿਸਾਨਾਂ ਨੇ, ਅਕਾਲੀ ਦਲ ਨੇ ਜਿੰਨਾ ਉਹਨੇ ਉਹਨਾਂ ਦੇ ਖਿਲਾਫ ਆਵਾਜ਼ ਚੱਕੀ ਹੈ, ਪੂਰਾ ਉਹਦਾ ਦਬਾਅ ਬਣ ਕੇ ਤਾਂ ਹੀ ਇਹਨਾਂ ਨੂੰ ਯੂ ਟਰਨ ਲੈਣਾ ਪਿਆ ਹੈ।
ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਇੱਕ ਸਾਜ਼ਿਸ਼ ਰਚੀ ਗਈ ਸੀ ਕਿਸਾਨਾਂ ਦਾ ਹੱਕ ਮਾਰਨ ਦੀ, ਜ਼ਮੀਨਾਂ ਹੜਪਣ ਦੀ?
ਇਹਨਾਂ ਨੂੰ ਹੜਪਣ ਦੇ ਸਿਵਾ ਹੋਰ ਕੋਈ ਕੰਮ ਨਹੀਂ, ਕਿਉਂਕਿ ਹੁਣ ਇਹਨਾਂ ਨੂੰ ਪਤਾ ਹੈ ਕਿ ਕੋਈ ਥਾਂ ਨਹੀਂ ਰਹਿ ਗਿਆ ਇਹਨਾਂ ਲਈ ਭੱਜਣ ਨੂੰ। ਤੇ ਜਾਂ ਤਾਂ ਹਾਊਸ ਵਿੱਚ ਝੂਠ ਬੋਲਦੇ ਨੇ, ਜਾਂ ਇਹ ਜਿਹੜੇ ਇਹਨਾਂ ਨੇ ਰੱਖੇ ਸੀਗੇ ਆਉਣ ਤੋਂ ਪਹਿਲਾਂ ਕਿ ਅਸੀਂ ਇਹ ਦੇਵਾਂਗੇ, ਇਹ ਕਰਾਂਗੇ, ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਝੂਠ ਬੋਲ ਬੋਲ ਕੇ, ਬੋਲ ਬੋਲ ਕੇ ਇਹਨਾਂ ਨੇ ਇਹ ਭਰਨ ਦੀ ਕੋਸ਼ਿਸ਼ ਕਰ ਰਹੇ ਹੈ ਕਿ ਅਸੀਂ ਹੁਣ ਇਹ ਵੀ ਕਰ ਦਾਂਗੇ। ਹੁਣ ਆਹ ਸਕੀਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਸੀ, ਕੁਝ ਪੈਸੇ ਆਣਗੇ ਤੇ ਆਪਣੀ ਜੇਬ ਵੀ ਭਰਨਗੇ ਤੇ ਹੋਰ ਇਲੈਕਸ਼ਨ ਲੜਨਗੇ ਉਹਨਾਂ ਪੈਸਿਆਂ ਨਾਲ।
ਮਜੀਠੀਆ ਸਾਹਿਬ ਦੇ ਕੇਸ ਕਿਸ ਤਰ੍ਹਾਂ ਦੇਖਦੇ ਹੋ ਕਿ ਹਿਡਨ FIR ਕੀਤੀ ਗਈ ਸੀ, ਜੋ ਮਤਲਬ ਵਕੀਲਾਂ ਦੇ ਯਤਨਾਂ ਸਦਕਾ ਬਾਹਰ ਆਈ ਹੈ, ਮੌਜੂਦਾ ਕੇਸ ਜ਼ਮਾਨਤ ਮਿਲੀ ਤੇ ਮੁੜ ਕੇ ਉਹਨਾਂ ਨੂੰ ਅਰੈਸਟ ਕੀਤਾ ਜਾ ਸਕੇ?
ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ 'ਚ ਲਾਈ ਹੋਈ ਹੈ, ਉਹ ਫੌਜ ਜੇ ਇਹ ਲਾਅ ਐਂਡ ਆਰਡਰ ਤੇ ਲਾ ਦੇਣ, ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ। ਉਹਨਾਂ ਦਾ ਤਾਂ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਥਾਂ ਨਾ ਦੇ ਦੇਣ, ਉਹਦੀ ਜਗ੍ਹਾ ਜੇ ਵੀ ਸੂਬੇ ਵੱਲ ਧਿਆਨ ਦੇਣ, ਉਹਨਾਂ ਲਈ, ਸੂਬੇ ਲਈ ਬਹੁਤ ਅੱਛਾ ਹੋਊ।
ਬੀਬਾ ਜੀ, ਇੰਨਾ ਖੌਫ ਕਿਵੇਂ ਮੂਛਾਂ ਤੋਂ ਉਤਾਰ ਦੇ?
ਇਹ ਤਾਂ ਉਹਨਾਂ ਨੂੰ ਪੁੱਛਣਾ ਪਊ ਤੁਹਾਨੂੰ।
ਤੁਸੀਂ ਮਿਲੇ ਹੋ ਮਜੀਠੀਆ ਸਾਹਿਬ ਦੇ, ਹਰ ਕਿਸੇ ਦੇ ਮਨ 'ਚ ਜ਼ਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹੋ ਜਿਹੀ ਸੈੱਲ 'ਚ ਰੱਖਿਆ ਗਿਆ ਜਿੱਥੇ ਨਾਮੀ ਗੈਂਗਸਟਰ ਮੌਜੂਦ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਹੋ ਜਿਹੀ ਕੰਡੀਸ਼ਨ 'ਚ ਨੇ?
ਜੀ, ਇੰਨਾ ਪੋਲੀਟੀਕਲ ਵੈਂਡੇਟਾ ਹੈ, ਇੰਨਾ ਜ਼ਿਆਦਾ ਵੈਂਡੇਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ। ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ, ਮਿਲਣ ਹੀ ਨਹੀਂ ਦਿੰਦੇ।
ਰੱਖੜੀ ਬੰਨ੍ਹਣ ਲਈ ਵੀ ਬੀਬਾ ਜੀ ਨੂੰ ਬੜੀ ਜਦੋਜਹਿਦ ਕਰਨੀ ਪਈ।
ਚਲੋ ਕਰ ਲੈਣ ਜਿੰਨਾ ਕਰਨਾ ਹੈ, ਸਾਰਿਆਂ ਦਾ ਟਾਈਮ ਆਉਂਦਾ ਹੈ ਤੇ ਗੁਰੂ ਸਾਹਿਬ ਮਿਹਰ ਕਰਨਗੇ, ਉਹੀ ਨੇ ਕਰਨ ਕਰਾਉਣ ਵਾਲੇ, ਤੇ ਉਹ ਸਾਡੇ ਤੇ ਵੀ ਮਿਹਰ ਕਰਨਗੇ।
Thank you.